ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਤੀਬਲਾ ਦੀ। ਅਤੀਬਲਾ ਦਾ ਸਾਇੰਟੀਫਿਕ ਨੇਮ ਅਬੂਟੀਲੋਨ ਇੰਡੀਕਮ ਹੈ। ਇਹ ਇੱਕ ਝਾੜੀਨੁਮਾ ਪੌਦਾ ਹੈ ਜੋ ਕਿ ਆਯੁਰਵੈਦਿਕ ਦਵਾਈ ਦੇ ਤੌਰ 'ਤੇ ਵੱਖ-ਵੱਖ ਰੂਪਾਂ ਵਿੱਚ ਵਰਤਿਆ ਜਾਂਦਾ ਹੈ। ਇਹ ਸੜਕਾਂ ਦੇ ਕਿਨਾਰੇ ਆਮ ਹੀ ਪਾਇਆ ਜਾਂਦਾ ਹੈ। ਇਸ ਦੇ ਮਨੁੱਖੀ ਸਰੀਰ ਲਈ ਕਈ ਫਾਇਦੇ ਹਨ, ਜਿਵੇਂ ਇਹ ਸਰੀਰ ਨੂੰ ਤਾਕਤ ਦਿੰਦਾ ਹੈ ਅਤੇ ਥਕਾਵਟ ਨੂੰ ਦੂਰ ਕਰਦਾ ਹੈ। ਅਤੀਬਲਾ ਦੇ ਪੱਤੇ ਅਤੇ ਜੜ੍ਹਾਂ ਤੋਂ ਤਿਆਰ ਕੀਤਾ ਪੇਸਟ ਸਕਿਨ ਇਨਫੈਕਸ਼ਨ, ਸੋਜਿਸ਼ ਅਤੇ ਦਾਗ ਧੱਬਿਆਂ ਲਈ ਲਾਭਕਾਰੀ ਹੈ। ਇਹ ਪੇਟ ਦੇ ਰੋਗਾਂ ਜਿਵੇਂ ਕਿ ਕਬਜ਼ ਨੂੰ ਠੀਕ ਕਰਦਾ ਹੈ ਅਤੇ ਪਾਚਨ ਤੰਤਰ ਨੂੰ ਸੁਧਾਰਨ ਵਿੱਚ ਮਦਦ ਕਰਦਾ ਹੈ। ਇਹ ਔਰਤਾਂ ਦੇ ਰੋਗਾਂ ਵਿੱਚ ਬਹੁਤ ਲਾਭਕਾਰੀ ਹੈ। ਖਾਂਸੀ, ਜ਼ੁਕਾਮ ਵਿੱਚ ਇਸ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀਣ ਨਾਲ ਆਰਾਮ ਮਿਲਦਾ ਹੈ। ਇਹ ਪਿਸ਼ਾਬ ਦੇ ਰੋਗਾਂ ਸੰਬੰਧੀ ਬਹੁਤ ਫਾਇਦੇਮੰਦ ਹੈ। ਇਹ ਭੁੱਖ ਵਧਾਉਣ ਅਤੇ ਵਜ਼ਨ ਵਧਾਉਣ ਲਈ ਵੀ ਵਰਤੋਂ ਵਿੱਚ ਆਉਂਦਾ ਹੈ। ਕਾੜ੍ਹੇ ਦੇ ਰੂਪ ਵਿੱਚ ਅਤੀਬਲਾ ਦੀਆਂ ਤਾਜ਼ਾ ਸੁੱਕੀਆਂ ਪੱਤੀਆਂ ਨੂੰ ਉਬਾਲ ਕੇ, ਛਾਣ ਕੇ ਵਰਤਣ ਨਾਲ ਖਾਂਸੀ, ਜ਼ੁਕਾਮ, ਸਾਹ ਲੈਣ ਵਿੱਚ ਦਿੱਕਤ ਅਤੇ ਸੋਜਿਸ਼ ਆਦਿ ਠੀਕ ਹੁੰਦੇ ਹਨ। ਚੂਰਨ ਦੇ ਰੂਪ ਵਿੱਚ ਅਤੀਬਲਾ ਦੀ ਜੜ੍ਹ ਨੂੰ ਸੁਕਾ ਕੇ ਬਰੀਕ ਪੀਸ ਲਵੋ ਅਤੇ ਇੱਕ ਚਮਚ ਸਵੇਰੇ ਅਤੇ ਰਾਤ ਨੂੰ ਗਰਮ ਪਾਣੀ ਜਾਂ ਦੁੱਧ ਨਾਲ ਲਿਆ ਜਾ ਸਕਦਾ ਹੈ। ਇਸ ਨਾਲ ਕਬਜ਼, ਪਾਚਨ ਤੰਤਰ ਦਾ ਸੁਧਾਰ ਅਤੇ ਸਰੀਰਕ ਤਾਕਤ ਵੱਧਦੀ ਹੈ। ਪੇਸਟ ਦੇ ਰੂਪ ਵਿੱਚ ਅਤੀਬਲਾ ਦੀਆਂ ਤਾਜ਼ਾ ਪੱਤੀਆਂ ਲੈ ਕੇ ਪੇਸਟ ਤਿਆਰ ਕਰਕੇ ਇਸ ਨੂੰ ਚਮੜੀ ਦੇ ਇਨਫੈਕਸ਼ਨ ਜਾਂ ਸੋਜਿਸ਼ ਵਾਲੇ ਹਿੱਸੇ 'ਤੇ ਲਗਾਉਣ ਨਾਲ ਚਮੜੀ ਦੇ ਰੋਗ, ਦਾਗ, ਧੱਬੇ ਅਤੇ ਜ਼ਖਮ ਠੀਕ ਹੁੰਦੇ ਹਨ। ਦਰਦ, ਸੋਜ ਅਤੇ ਜੋੜਾਂ ਦੀਆਂ ਦਰਦਾਂ ਲਈ ਇਸ ਦਾ ਤੇਲ ਤਿਆਰ ਕੀਤਾ ਜਾ ਸਕਦਾ ਹੈ। ਤੇਲ ਤਿਆਰ ਕਰਨ ਲਈ ਇਸ ਦੀਆਂ ਜੜ੍ਹਾਂ ਅਤੇ ਪੱਤੀਆਂ ਨੂੰ ਤਿਲਾਂ ਦੇ ਤੇਲ ਵਿੱਚ ਪਕਾ ਕੇ ਛਾਣ ਲਓ ਅਤੇ ਅਫੈਕਟਡ ਏਰੀਆ 'ਤੇ ਅਪਲਾਈ ਕਰੋ। ਭੁੱਖ ਵਧਾਉਣ, ਥਕਾਵਟ ਦੂਰ ਕਰਨ ਲਈ ਅਤੇ ਪੇਟ ਦੇ ਰੋਗਾਂ ਲਈ ਇਸ ਦੇ ਪਾਊਡਰ ਨੂੰ ਦੁੱਧ ਜਾਂ ਹਲਕੇ ਗਰਮ ਪਾਣੀ ਨਾਲ ਮਿਲਾ ਕੇ ਲੈ ਸਕਦੇ ਹਾਂ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।